ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਅਤੇ ਤੁਸੀਂ ਦੇਖ ਰਹੇ ਹੋ Punjab diary.
23 ਮਈ ਨੂੰ ਪਾਰਲੀਮੈਂਟ ਚੋਣਾਂ ਦੇ ਨਤੀਜੇ ਭਾਵੇਂ ਜੋ ਵੀ ਹੋਣ, ਪਰ 2 ਮਹੀਨਿਆਂ ਬਾਅਦ ਪੰਜਾਬ ਦੇ ਲੋਕਾਂ ਨੂੰ ਚੋਣਾਂ ਤੋਂ ਰਾਹਤ ਨਹੀਂ ਮਿਲੇਗੀ। ਲੋਕ ਸਭਾ ਚੋਣਾਂ ਤੋਂ ਬਾਅਦ ਵਿਧਾਨ ਸਭਾ ਦੀਆਂ ਉਪ ਚੋਣਾਂ ਵੀ ਧੜੱਲੇ ਨਾਲ ਹੋਣਗੀਆਂ। ਦਰਅਸਲ ਲੋਕ ਸਭਾ ਚੋਣਾਂ ਵਿੱਚ ਖੜਾ ਕਰਨ ਲਈ ਨਾ ਤਾਂ ਸੱਤਾਧਾਰੀ ਕਾਂਗਰਸ ਪਾਰਟੀ ਨੂੰ ਸਮਰੱਥ ਉਮੀਦਵਾਰ ਮਿਲ ਰਹੇ ਨੇ ਤੇ ਨਾ ਹੀ Shromni Akali dal ਨੂੰ। Aam admi party ਨਾਲ ਸੰਬੰਧਿਤ 3 ਸੀਟਾਂ ਪਹਿਲਾਂ ਹੀ ਖਾਲੀ ਹੋਣ ਦੇ ਕਿਨਾਰੇ ਹੈ। ਵਿਧਾਨ ਸਭਾ ਦੀਆਂ ਜਿਮਨੀ ਚੋਣਾਂ ਤੈਅ ਹੋਣਾ ਯਕੀਨੀ ਹੈ। Shromni Akali dal ਦੇ ਨੇਤਾਵਾਂ ਤੇ ਪਾਰਟੀ ਪ੍ਰਧਾਨ ਸੁਖਬੀਰ ਬਾਦਲ ਤੇ ਫਿਰੋਜ਼ਪੁਰ ਤੋਂ ਚੋਣ ਮੈਦਾਨ ਵਿੱਚ ਉਤਰਨ ਲਈ ਦਬਾਅ ਪੈ ਰਿਹਾ ਹੈ। ਉਹਨਾਂ ਦਾ ਸੀਟ ਤੇ ਉਤਰਨਾ ਲਗਭਗ ਤੈਅ ਹੈ। ਇਸੇ ਤਰ੍ਹਾਂ ਸੰਗਰੂਰ ਸੀਟ ਤੋਂ ਸਾਬਕਾ ਖਜ਼ਾਨਾ ਮੰਤਰੀ ਪਰਮਿੰਦਰ ਢੀਂਡਸਾ ਨੇ ਵੀ ਚੋਣ ਲੜਨ ਦੀ ਇੱਛਾ ਪ੍ਰਗਟਾਈ ਹੈ। ਇਹ ਸੀਟ ਲੰਬੇ ਸਮੇਂ ਤੋਂ ਢੀਂਡਸਾ ਪਰਿਵਾਰ ਦੇ ਖੇਮੇ ਵਿੱਚ ਹੈ। ਸੁਖਦੇਵ ਸਿੰਘ ਢੀਂਡਸਾ ਪਿਛਲੀਆਂ ਚੋਣਾਂ ਵਿੱਚ Aam admi party ਦੇ ਭਗਵੰਤ ਮਾਨ ਤੋਂ ਹਾਰੇ ਸਨ। ਇਸ ਤੋਂ ਪਹਿਲਾਂ 2009 ਵਿੱਚ ਉਹਨਾਂ ਨੂੰ ਕਾਂਗਰਸ ਦੇ ਵਿਜੇਂਦਰ ਸਿੰਗਲਾ ਤੋਂ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਵਿਧਾਨ ਸਭਾ ਸੀਟ ਸੁਨਾਮ ਦਾ ਪਰਮਿੰਦਰ ਢੀਂਡਸਾ 4 ਵਾਰ ਅਗਵਾਈ ਕਰ ਚੁੱਕੇ ਹੈ, ਜਦਕਿ ਇਸ ਵਾਰ ਲਹਿਰਾ ਗਾਗਾ ਸੀਟ ਤੋਂ ਚੋਣ ਜਿੱਤ ਕੇ ਉਹ ਵਿਧਾਨ ਸਭਾ ਪਹੁੰਚੇ ਸਨ। ਲੋਕ ਸਭਾ ਚੋਣਾਂ ਵਿੱਚ ਜੇਕਰ ਮੌਜੂਦਾ ਵਿਧਾਇਕਾਂ ਨੂੰ, ਜਿਨ੍ਹਾਂ ਵਿੱਚ ਮਨਪ੍ਰੀਤ ਬਾਦਲ, ਰਾਣਾ ਗੁਰਜੀਤ ਸਿੰਘ, ਸੁਖਪਾਲ ਖਹਿਰਾ ਚੋਣ ਲੜਦੇ ਆ, ਤੇ ਉਹਨਾਂ ਨੂੰ ਵਿਧਾਨ ਸਭਾ ਦੀ ਮੈਂਬਰੀ ਤੋਂ ਅਸਤੀਫਾ ਦੇਣਾ ਪਵੇਗਾ। ਦਾਖਾ ਸੀਟ ਤੋਂ HS ਫੁਲਕਾ ਨੇ ਵੀ ਅਸਤੀਫਾ ਦਿੱਤਾ ਹੈ। ਸੋ ਸੰਭਵ ਹੈ ਕਿ ਵਿਧਾਨ ਸਭਾ ਜਿਮਨੀ ਚੋਣਾਂ ਲਈ ਵੀ ਵੋਟਰਾਂ ਨੂੰ ਤਿਆਰ ਰਹਿਣਾ ਪਏਗਾ, ਕਿਉਂਕਿ ਮੰਤਰੀਆਂ ਤੇ ਵਿਧਾਇਕਾਂ ਨੂੰ ਲੋਕ ਸਭਾ ਚੋਣਾਂ ਵਿੱਚ ਉਤਾਰਨ ਦੀ ਤਿਆਰੀ ਵਿੱਢੀ ਹੋਈ ਹੈ।
ਅਗਰ ਸਾਡਾ ਇਹ ਚੈਨਲ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ, ਤਾਂ ਇਸ ਨੂੰ ਤੁਰੰਤ ਸਕਰੀਨ ਦੇ ਦਿਖਾਏ ਅਨੁਸਾਰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਦੇ ਨਿਸ਼ਾਨ ਨੂੰ ਵੀ ਦਬਾ ਦਿਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਪਤਾ ਲੱਗ ਸਕੇ।
ਖਬਰਾਂ ਨੇ ਵੈਨਕੂਵਰ ਤੋਂ, ਕੈਨੇਡਾ ਤੋਂ। Guru Nanak dev ji ਦੇ 550ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸਿੱਖ ਮੋਟਰਸਾਈਕਲ ਕਲੱਬ ਕੈਨੇਡਾ ਵੱਲੋਂ ਸਰੀ ਤੋਂ ਸੁਲਤਾਨਪੁਰ ਲੋਧੀ ਯਾਨੀ ਪੰਜਾਬ ਤੱਕ ਮੋਟਰਸਾਈਕਲ ਯਾਤਰਾ ਕੀਤੀ ਜਾਵੇਗੀ। ਕਲੱਬ ਦੇ ਪ੍ਰਧਾਨ ਯਾਦਵਿੰਦਰ ਸਿੱਧੂ ਤੇ ਹੋਰਨਾਂ ਮੈਂਬਰਾਂ ਨੇ ਕਿਹਾ ਕਿ ਕਲੱਬ ਦੇ 6 ਮੈਂਬਰ 3 ਅਪ੍ਰੈਲ ਤੋਂ ਵਿਸ਼ਵ ਯਾਤਰਾ ਸਰੀ ਤੋਂ ਸ਼ੁਰੂ ਕਰਕੇ ਯਾਨੀ ਕੈਨੇਡਾ ਤੋਂ ਅਮਰੀਕਾ, ਇੰਗਲੈਂਡ ਤੇ ਫਰਾਂਸ ਹੁੰਦਿਆਂ ਯੂਰਪ ਸਮੇਤ ਈਰਾਨ ਰਾਹੀਂ ਸ੍ਰੀ Guru Nanak dev ji ਦੇ ਜਨਮ ਸਥਾਨ ਨਨਕਾਣਾ ਸਾਹਿਬ ਹੁੰਦੇ ਹੋਏ ਵਾਹਗਾ ਸਰਹੱਦ ਰਸਤੇ ਭਾਰਤ 'ਚ ਦਾਖਲ ਹੋਣਗੇ। ਅਟਾਰੀ ਸਰਹੱਦ ਉੱਤੇ ਵੱਡੀ ਗਿਣਤੀ 'ਚ ਸਿੱਖ ਨੌਜਵਾਨ ਸਵਾਗਤ ਕਰਨਗੇ। ਕਲੱਬ ਮੈਂਬਰ ਕਹਿੰਦੇ ਆ ਕਿ ਲਗਭਗ 45 ਦਿਨਾਂ ਦੇ ਸਫ਼ਰ ਦੀ ਸਮਾਪਤੀ ਸੁਲਤਾਨਪੁਰ ਲੋਧੀ ਪਹੁੰਚ ਕੇ ਹੋਵੇਗੀ। ਚੰਡੀਗੜ੍ਹ ਤੋਂ ਖਬਰਾਂ, ਕਿਉਂਕਿ 31 ਮਾਰਚ ਨੇੜੇ ਆ ਰਿਹਾ ਹੈ। 31 ਮਾਰਚ ਨੂੰ ਪੂਰੇ ਪੰਜਾਬ ਦੇ ਵਿੱਚ ਠੇਕਿਆਂ ਦੀ ਨਿਲਾਮੀ ਹੋਵੇਗੀ ਤੇ ਇਹ ਠੇਕਿਆਂ ਦੀ ਨਿਲਾਮੀ ਤੋਂ ਕੀ ਬਚਦਾ ਪੰਜਾਬ ਸਰਕਾਰ ਨੂੰ ਇੱਕ ਵੱਖਰਾ ਇਸ਼ੂ ਰਹੇਗਾ। ਫਿਲਹਾਲ ਚੰਡੀਗੜ੍ਹ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ 81 ਸ਼ਰਾਬ ਦੇ ਠੇਕਿਆਂ ਤੋਂ ਇਸ ਵਰੇ ਚੰਡੀਗੜ੍ਹ ਪ੍ਰਸ਼ਾਸਨ 343 ਕਰੋੜ ਰੁਪਏ ਦੀ ਕਮਾਈ ਕਰੇਗਾ। ਧਨਾਸ ਦਾ ਠੇਕਾ ਇੱਕ ਵਾਰ ਮੁੜ ਤੋਂ ਸਭ ਤੋਂ ਮਹਿੰਗਾ ਹੈ, 10 1.78 ਕਰੋੜ ਰੁਪਏ ਵਿੱਚ ਨਿਲਾਮ ਹੋਇਆ। ਯੂਟੀ ਦੇ ਆਬਕਾਰੀ ਤੇ ਕਰ ਵਿਭਾਗ ਵੱਲੋਂ ਈ ਟੈਂਡਰਿੰਗ ਰਾਹੀਂ ਹੋਟਲ ਪਾਰਕਵਿਊ ਵਿੱਚ 81 ਸ਼ਰਾਬ ਦੇ ਠੇਕਿਆਂ ਦੀ ਨਿਲਾਮੀ ਕੀਤੀ ਗਈ। ਨਵੀਂ ਦਿੱਲੀ ਤੋਂ ਖਬਰ, ਕਾਂਗਰਸ ਪ੍ਰਧਾਨ ਰਾਹੁਲ ਗਾਂਧੀ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਐਂਟੀ ਸੈਟੇਲਾਈਟ ਮਿਜ਼ਾਈਲ ਦੀ ਵਰਤੋਂ ਨਾਲ ਲਾਈਵ ਉਪਗ੍ਰਹਿ ਨੂੰ ਫੁੰਡੇ ਜਾਣ ਦੇ ਐਲਾਨ ਤੋਂ ਫੌਰੀ ਮਗਰੋਂ ਸ਼੍ਰੀ ਮੋਦੀ ਦਾ ਮੌਜੂ ਉਡਾਇਆ। ਉਹਨਾਂ ਨੂੰ ਹੈਪੀ ਵਰਲਡ ਥੀਏਟਰ ਡੇ ਦੀ ਵਧਾਈ ਦਿੱਤੀ। ਗਾਂਧੀ ਨੇ ਟਵੀਟ ਕਰਕੇ ਕੱਸਿਆ ਕਿ ਖੋਜ ਵਿਕਾਸ ਸੰਸਥਾ DRDO ਨੂੰ ਵਧਾਈ ਦਿੰਦਾ। ਰਾਹੁਲ ਨੇ ਕਿਹਾ ਕਿ ਸ਼ਾਬਾਸ਼ DRDO, ਤੁਹਾਡਾ ਕੰਮ ਉੱਤੇ ਸਾਨੂੰ ਮਾਣ ਹੈ। ਮੈਂ PM ਨੂੰ ਵੀ ਹੈਪੀ ਵਰਲਡ ਥੀਏਟਰ ਡੇ ਦੀ ਵਧਾਈ ਦਿੰਦਾ। ਨਵੀਂ ਦਿੱਲੀ ਤੋਂ ਖਬਰਾਂ, 1984 ਚ ਸਿੱਖ ਕਤਲੇਆਮ 'ਚ ਫਾਂਸੀ ਦੀ ਸਜ਼ਾ ਯਾਫਤਾ ਯਸ਼ਪਾਲ ਸਿੰਘ ਤੇ ਨਰੇਸ਼ ਸਹਿਰਾਵਤ ਦੇ ਮੁਕੱਦਮੇ ਦੀ ਸੁਣਵਾਈ ਦਿੱਲੀ ਦੀ ਪਟਿਆਲਾ ਹਾਊਸ ਕੋਰਟ ਵਿੱਚ ਰੋਜ਼ਾਨਾ ਸ਼ੁਰੂ ਕਰਨ ਦਾ ਫੈਸਲਾ ਕੀਤਾ ਗਿਆ। ਅਗਲੀ ਤਰੀਕ 22 ਅਪ੍ਰੈਲ ਤੈਅ ਕੀਤੀ ਗਈ। ਮੁਲਜ਼ਮਾਂ ਨੇ ਸਜ਼ਾ ਨੂੰ ਅਦਾਲਤ ਵਿੱਚ ਚੁਣੌਤੀ ਦਿੱਤੀ ਹੈ। ਭਗੌੜੇ ਹੀਰਾ ਕਾਰੋਬਾਰੀ ਨੀਰਵ ਮੋਦੀ ਦੀ ਹਵਾਲਗੀ ਪ੍ਰਕਿਰਿਆ 'ਚ ਸਹਿਯੋਗ ਦੇ ਮੰਤਵ ਨਾਲ CBI ਤੇ ਇਨਫੋਰਸਮੈਂਟ ਡਾਇਰੈਕਟੋਰੇਟ ਯਾਨੀ ED ਦੀ ਇੱਕ ਸਾਂਝੀ ਟੀਮ ਜਲਦੀ ਲੰਡਨ ਰਵਾਨਾ ਹੋ ਰਹੀ ਹੈ। ਮੋਦੀ ਦੀ ਜ਼ਮਾਨਤ ਅਰਜ਼ੀ ਤੇ ਸੁਣਵਾਈ ਲੰਡਨ ਦੀ ਅਦਾਲਤ ਵਿੱਚ ਹੋਵੇਗੀ। ਜਾਂਚ ਏਜੰਸੀਆਂ ਦੀ ਸਾਂਝੀ ਟੀਮ ਇਸ ਦੌਰਾਨ ਸਥਾਨਕ ਅਥਾਰਟੀ ਦਾ ਸਹਿਯੋਗ ਕਰੇਗੀ। ਬੰਗਲੌਰ ਆਧਾਰਿਤ that recovery tribunal ਨੇ ਭਗੌੜੇ ਸ਼ਰਾਬ ਕਾਰੋਬਾਰੀ ਵਿਜੇ ਮਾਲੀਆ ਦੇ ਯੂਨਾਈਟਿਡ ਬ੍ਰਿਊਰੀਜ਼ ਹੋਲਡਿੰਗਜ਼ ਲਿਮਟਿਡ ਵਿਚਲੇ 74 ਲੱਖ ਤੋਂ ਵੱਧ ਸ਼ੇਅਰਾਂ ਦੀ ਵਿਕਰੀ ਉੱਤੇ 1008 ਕਰੋੜ ਰੁਪਏ ਪ੍ਰਾਪਤ ਕੀਤੇ ਹੈ। ਈਡੀ ਕਹਿੰਦੀ ਹੈ, ਕਾਲੇ ਧਨ ਨੂੰ ਸਫੈਦ ਕਰਨ ਦੇ ਮਾਮਲੇ 'ਚ ਏਜੰਸੀ ਵੱਲੋਂ ਕੇਸ ਨਾਲ ਨੱਥੀ ਕੀਤੇ ਇਹ ਸ਼ੇਅਰ ਯੈਸ ਬੈਂਕ ਕੋਲ ਪਏ ਨੇ। ਏਅਰ ਇੰਡੀਆ ਨੇ ਆਪਣੇ ਪਾਇਲਟ ਅਮਲੇ ਨੂੰ ਉਡਾਨ ਦੌਰਾਨ ਵਿਸ਼ੇਸ਼ ਪਕਵਾਨ ਨਾ ਮੰਗਵਾਉਣ ਬਾਰੇ ਹਦਾਇਤ ਕੀਤੀ ਹੈ। ਏਅਰਲਾਈਨ ਕਹਿੰਦੀ ਹੈ ਕਿ ਪਾਇਲਟ ਕੰਪਨੀ ਦੁਆਰਾ ਖਾਣੇ ਸੰਬੰਧੀ ਬਣਾਈ ਸੂਚੀ ਦਾ ਪਾਲਣ ਕਰਨ ਤੇ ਨਿਰਧਾਰਤ ਖਾਣਾ ਹੀ ਖਾਣ। ਕੰਪਨੀ ਵੱਲੋਂ ਜਾਰੀ ਪੱਤਰ ਵਿੱਚ ਕਿਹਾ ਗਿਆ ਕਿ ਉਡਾਨ ਅਮਲੇ ਵੱਲੋਂ ਵਿਸ਼ੇਸ਼ ਖਾਣਾ ਮੰਗਵਾਇਆ ਜਾਣਾ ਸਾਹਮਣੇ ਆਇਆ, ਜੋ ਕਿ ਨਿਯਮਾਂ ਦੇ ਉਲਟ ਦੱਸਿਆ ਜਾਂਦਾ ਹੈ।
Punjab diary ਹੁਣ facebook ਤੇ ਵੀ, ਜਿੱਥੇ ਜੁੜੇ ਨੇ ਸਾਡੇ ਨਾਲ ਪੰਜਾਬ ਦੇ ਕਈ ਸੀਨੀਅਰ ਪੱਤਰਕਾਰ। ਕੀ ਵਾਪਰਿਆ, ਕੀ ਹੋਣ ਵਾਲਾ ਹੈ, ਸਿਆਸੀ ਪਿੜਾਂ, ਖੇਡਾਂ ਦੇ ਮੈਦਾਨਾਂ, ਸੰਗੀਤ ਦੀ ਦੁਨੀਆ ਤੇ ਹੋਰ ਬਹੁਤ ਕੁਝ ਦਾ ਵੇਰਵੇ ਨਾਲ ਹਾਲ। ਤੁਸੀਂ ਵੀ ਸਾਡੇ ਗਰੁੱਪ ਵਿੱਚ ਸ਼ਾਮਲ ਹੋ ਸਕਦੇ ਹੋ ਤੇ ਆਪਣੇ ਦਿਲ ਦੀਆਂ ਗੱਲਾਂ ਦੁਨੀਆ ਦੇ ਲੋਕਾਂ ਨਾਲ ਸਾਂਝੀਆਂ ਕਰ ਸਕਦੇ ਹੋ। ਸੋ ਇੰਟਰਨੈਟ ਤੇ ਖਬਰਾਂ ਦੀ ਤਾਜ਼ਾ ਜਾਣਕਾਰੀ ਲਈ ਆਪਣੇ ਦੋਸਤਾਂ ਨੂੰ ਵੀ ਇਸ ਵਿੱਚ ਸ਼ਾਮਲ ਕਰੋ। ਬਸ ਸਰਚ ਕਰੋ Punjab Diary News ਤੇ ਗਰੁੱਪ ਵਿੱਚ ਸ਼ਾਮਲ ਹੋ ਜਾਓ।